ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਇਸ ਵਿਸ਼ੇ ਤੇ, ਧਰਤੀ ਭਸਮ ਹੋਣ ਵਿੱਚ ਕਿੰਨਾ ਕੁ ਸਮਾਂ ਜਿਹੜਾ ਹੈ ਉਹ ਬਾਕੀ ਹੈ, ਕਿਹੜੀ ਜਗ੍ਹਾ ਬਚੇਗੀ, ਕਿਹੜੀ ਥਾਂ ਜਿਹੜੀ ਹੈ ਉਹ ਨਹੀਂ ਬਚੇਗੀ। ਬਹੁਤ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਬਣੇ ਹੋਏ ਨੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਸ ਤਰ੍ਹਾਂ ਸੌ ਸਾਖੀ ਦੇ ਅੰਦਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਬਹੁਤ ਬਚਨ ਕੀਤੇ ਨੇ। ਉਹਨਾਂ ਨੇ ਆਖਿਆ ਹੈ ਕਿ ਇਹ ਜਿਹੜਾ ਸੰਸਾਰ ਹੈ, ਇਹ ਜਿਹੜੀ ਧਰਤੀ ਹੈ, ਇੱਕ ਵਾਰੀ ਇਹਦਾ ਨਾਸ਼ ਜ਼ਰੂਰ ਹੋਣਾ ਹੈ। ਇਸ ਗੱਲ ਦੇ ਵਿੱਚ ਕੋਈ ਸ਼ੱਕ ਸ਼ੋਭਾ ਨਹੀਂ ਕੀਤਾ ਜਾਂਦਾ, ਕਿਉਂਕਿ ਜੋ ਗੁਰੂ ਨੇ ਬਚਨ ਦਿੱਤੇ ਉਹ ਹੁਣ ਤੱਕ ਸੱਚ ਹੋਏ ਨੇ ਤੇ ਜਿਹੜੇ ਕੀਤੇ ਹੋਏ ਨੇ ਉਹ ਅੱਗੇ ਸੱਚ ਹੋਣੇ ਬਾਕੀ ਨੇ, ਉਹ ਸੱਚ ਹੋਣਗੇ ਜ਼ਰੂਰ। ਕਿਉਂਕਿ ਜੇ ਸਤਿਗੁਰੂ ਨੇ ਖਾਲਸਾ ਰਾਜ ਦੀ ਗੱਲ ਕੀਤੀ ਤੇ ਖਾਲਸੇ ਨੇ ਰਾਜ ਕਰਿਆ ਵੀ ਤੇ ਹੁਣ ਦੁਬਾਰੇ ਕਰੇਗਾ। ਜੇ ਖਾਲਸੇ ਦੇ ਰਾਜ ਦੀ ਗੱਲ ਕੀਤੀ, ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕੀਤੀ ਤੇ ਉਹ ਹੋਇਆ। ਜੇ ਗੁਰੂ ਘਰਾਂ ਤੇ ਉਹਨਾਂ ਲੋਕਾਂ ਦੇ ਕਾਬਜ਼ ਹੋਣ ਦੀ ਗੱਲ ਕੀਤੀ ਤੇ ਉਹ ਵੀ ਹੋਏ, ਤੇ ਫਿਰ ਸਿੰਘਾਂ ਨੇ ਉਹਨਾਂ ਦਾ ਹੈ ਖਾਤਮਾ ਕੀਤਾ, ਉਹਨਾਂ ਲੋਕਾਂ ਨੂੰ ਭਜਾਇਆ ਤੇ ਗੁਰਦੁਆਰਾ ਪ੍ਰਬੰਧ ਦੀ ਗੱਲ ਆਪਣੇ ਆਪਣੇ ਆਪ ਦੇ ਵਿੱਚ ਸੁਧਾਰੀ। ਸਤਿਗੁਰ ਨੇ ਫਿਰ ਇਹ ਵੀ ਕਿਹਾ ਸੀ ਕਿ ਇਹ ਪ੍ਰਬੰਧ ਜਿਹੜੇ ਨੇ ਇੱਕ ਵਾਰੀ ਵਿਗੜਨਗੇ ਜ਼ਰੂਰ, ਉਹ ਵੀ ਹੋਇਆ। ਆਪਾਂ ਸਾਰੇ ਵੇਖਿਆ ਨਾ ਸਿਸਟਮ, ਕਿਉਂਕਿ ਇਤਿਹਾਸ ਜਿਹੜੋ ਜੋ ਸਤਿਗੁਰ ਨੇ ਕਹਿ ਦਿੱਤਾ ਉਹ ਵਾਕਈ ਹੋਇਆ, ਇਸ ਗੱਲ ਵਿੱਚ ਕੋਈ ਸ਼ੱਕ ਹੀ ਹੈ ਨਹੀਂ। ਤੇ ਮੈਂ
ਬੇਨਤੀ ਹੋਰ ਕਰ ਦੇਵਾਂ ਸਾਧ ਸੰਗਤ,
ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਹ ਗੱਲ ਆਖੀ ਸੀ ਕਿ ਜਿਸ ਤਰ੍ਹਾਂ ਦੇਸ਼ ਦੇ ਟੁਕੜੇ ਹੋਣਗੇ, ਉਹ ਦੇਸ਼ ਦੇ ਟੁਕੜੇ ਹੋਏ। ਸਭ ਤੋਂ ਵੱਡੀ ਗੱਲ ਹੈ ਜੀ, ਉੱਨੀ ਸੌ ਸੰਤਾਲੀ ਦੇ ਵਿੱਚ ਸਤਿਗੁਰ ਨੇ ਕਿਹਾ ਸੀ ਵੀ ਪਾਕ ਨਾਮ ਦਾ ਇੱਕ ਦੇਸ਼ ਬਣੇ, ਪਾਕਿਸਤਾਨ ਨਾਮ ਦਾ ਇੱਕ ਦੇਸ਼ ਉੱਨੀ ਸੌ ਸੰਤਾਲੀ ਦੇ ਵਿੱਚ ਪਾਕਿਸਤਾਨ ਦੀ ਹੋ ਗਈ, ਆਪਾਂ ਸਾਰੇ ਜਾਣਦੇ ਹਾਂ। ਉੱਨੀ ਸੌ ਅਠਵੰਜਾ ਦੇ ਵਿੱਚੋਂ ਹਿਮਾਚਲ ਪੰਜਾਬ ਤੋਂ ਅਲੱਗ ਕਰ ਦਿੱਤਾ ਗਿਆ, ਪੰਜਾਬ ਦੇ ਦੋ ਟੁਕੜੇ ਹੋ ਗਏ। ਪੰਜਾਬ ਰਿਹਾ ਕਿੰਨਾ ਕੁ, ਇੱਥੇ ਹੱਦ ਬਿਲਕੁਲ ਨਹੀਂ ਹੋਈ। ਪੰਜਾਬ ਰਿਹਾ ਕਿੰਨਾ ਕੁ, ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਦੇ ਵਿੱਚੋਂ ਹਰਿਆਣਾ ਵੱਖ
ਕਰ ਦਿੱਤਾ ਜਾਂਦਾ ਹੈ,
ਤਿੰਨ ਟੁਕੜੇ ਪੰਜਾਬ ਦੇ ਤੇ ਹੁਣ ਪੰਜਾਬ ਦੇ ਉੱਪਰ ਮਾੜੀ ਅੱਖ ਰੱਖਣ ਵਾਲੇ ਹੋਰ ਨੇ।
ਦਿੱਤੇ ਗਏ।
ਪੰਜਾਬ ਨੂੰ ਮੈਨੂੰ ਗੱਲ ਚੇਤੇ ਆ ਗਈ, ਕਿਹਾ ਜਾਂਦਾ ਹੈ ਕਿ ਚੰਡੀਗੜ੍ਹ ਨੂੰ ਇੱਕ ਸਟੇਟ ਬਣਾਉਣ ਦੀ ਤਿਆਰੀ ਹੋ ਰਹੀ ਹੈ। ਚੰਡੀਗੜ੍ਹ ਨੂੰ ਇੱਕ ਸਟੇਟ ਬਣਾਇਆ ਜਾਵੇਗਾ ਜਿਸ ਦੇ ਵਿੱਚ ਅੰਮ੍ਰਿਤਸਰ, ਨਵਾਂ ਸ਼ਹਿਰ ਤੇ ਕੁਝ ਹੋਰ ਪਟਿਆਲੇ ਵਰਗੇ ਏਰੀਏ ਲੈ ਕੇ ਚੰਡੀਗੜ੍ਹ ਨੂੰ ਇੱਕ ਸਟੇਟ ਘੋਸ਼ਿਤ ਕੀਤਾ ਰਿਹਾ ਹੈ। ਸੁਣਨ ਦੇ ਵਿੱਚ ਆਇਆ ਕਿ ਕੁਝ ਲੋਕ ਕਹਿੰਦੇ ਨੇ ਵੀ ਚੰਡੀਗੜ੍ਹ ਜੇਕਰ ਇੱਕ ਸਟੇਟ ਬਣ
ਤੇ ਸਾਡਾ ਜਾਣਾ ਆਉਣਾ ਉਧਰ ਮੁਸ਼ਕਲ ਹੋ ਜਾਏਗਾ, ਪੰਜਾਬ ਇੱਕ ਵਾਰ
ਫਿਰ ਤੋਂ ਵੰਡਿਆ ਜਾਏਗਾ। ਸਾਡੀ ਤਰਾਸਦੀ ਕੀ ਹੈ, ਅਸੀਂ ਬੋਲਦੇ ਨਹੀਂ, ਅਸੀਂ ਚੁੱਪ ਕਰਕੇ ਬੈਠੇ ਹੋਏ ਹਾਂ।
ਸਤਿਗੁਰ ਕਹਿੰਦੇ ਲੋਕ ਵੇਖਣਗੇ ਸਾਰਾ ਕੁਝ ਪਰ ਬੋਲੇਗਾ ਕੋਈ ਨਹੀਂ। ਕਹਿੰਦੇ ਜਿਹੜੇ ਬੋਲਣਗੇ ਉਹਨਾਂ ਨੂੰ ਖਤਮ ਕਰਵਾ ਦਿੱਤਾ ਜਾਏਗਾ।
ਹਕੂਮਤ
ਵੱਲੋਂ, ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਅੱਜ ਵੀ ਜਿਹੜੇ ਬੋਲਦੇ ਨੇ ਚੁੱਪ ਕਰਾ ਦਿੱਤਾ ਜਾਂਦਾ ਹੈ, ਉਹਨਾਂ ਨੂੰ ਜਾਂ ਫਿਰ ਖਰੀਦ ਲਿਆ ਜਾਂਦਾ ਹੈ, ਉਹਨਾਂ ਲੋਕਾਂ ਨੂੰ ਜਾਂ ਫਿਰ ਮੌਤ ਦੀ ਨੀਂਦ ਸਵਾ ਦਿੱਤਾ ਜਾਂਦਾ ਹੈ। ਉਹ ਆਪਾਂ ਸਾਰੇ ਵੇਖਦੇ ਹਾਂ, ਇਹ ਇਹ ਤਾਂ ਕੋਈ ਗੱਲ ਨਵੀਂ ਹੈ ਨਹੀਂ। ਪਰ ਅਸਲ ਦੇ ਵਿੱਚ ਧਰਤੀ ਦਾ
ਭਸਮ ਹੋਣਾ,
ਕੀ ਕਹਿੰਦਾ ਵੀ ਧਰਤੀ ਭਸਮ ਹੋਏਗੀ, ਧਰਤੀ ਇਦੋਂ ਵੱਧ ਭਸਮ ਕੀ ਹੋਏਗੀ ਜਦੋਂ
ਇੱਥੇ ਧਰਤੀ ਤਾਂ ਭਸਮ ਹੋਵੇ ਨਾ ਹੋਵੇ, ਪਰ ਸਾਡੀਆਂ ਜ਼ਮੀਰਾਂ
ਸਾਡੇ ਲੋਕਾਂ ਦੇ ਜਿਹੜੇ ਅਹ ਨੇ ਉਹ ਜ਼ਰੂਰ ਭਸਮ ਹੋ ਚੁੱਕੇ ਨੇ। ਸੱਚ ਲਈ ਕੋਈ ਬੋਲਦਾ ਹੀ ਹੈ ਨਹੀਂ, ਸਾਰੇ ਚੁੱਪ ਕਰਕੇ ਬੈਠੇ ਹੋਏ ਨੇ, ਬਾਜ਼ੀਆਂ ਨਾਮ ਤੇ ਲੜੀ ਜਾ ਰਹੇ। ਜਿਹੜਾ ਸਭ ਤੋਂ ਵੱਧ ਬੁੜਕ ਕੇ ਬੋਲਦਾ ਹੋਵੇ, ਗ੍ਰੰਥ ਪੰਥ ਦੀਆਂ ਗੱਲਾਂ ਕਰਦੇ, ਜਦੋਂ ਉਹੀ ਬੰਦਾ ਜਾ ਕੇ ਉਹਨਾਂ ਲੋਕਾਂ ਦੀ ਝੋਲੀ 'ਚ ਬਹਿ ਜਾਏ ਜਿਨ੍ਹਾਂ ਨੇ ਬੇਅਦਬੀ ਦਾ, ਜਿਨ੍ਹਾਂ ਤੇ ਕਲੰਕ ਲੱਗਿਆ ਹੋਵੇ, ਸੰਗਤ ਫਿਰ ਕੀ ਕਿਹਾ ਜਾ ਸਕਦਾ, ਫਿਰ ਕੀ ਵਿਸ਼ਵਾਸ ਕੀਤਾ ਜਾ ਸਕਦਾ ਕਿਸੇ ਦਾ? ਜਿਹੜੇ ਲੋਕਾਂ ਨੂੰ ਕਿਹਾ ਗਿਆ ਵੀ ਇਹ ਤਾਂ ਪਾਰਟੀਬਾਜ਼ੀਆਂ ਦੇ ਬੰਦੇ ਨੇ, ਇਹ ਤਾਂ ਆਪਣੇ ਫਾਇਦਿਆਂ ਲਈ ਆਏ ਹੋਏ ਨੇ, ਉਹ ਸੰਸਾਰ ਤੋਂ ਚਲੇ ਵੀ ਗਏ, ਉਹਨਾਂ ਨਾਲ ਈਰਖਾ ਤਾਂ ਵੀ ਨਹੀਂ ਛੱਡਿਆ ਜਾ ਰਿਹਾ, ਉਹਨਾਂ ਨਾਲ ਈਰਖਾ ਤਿਆਗਿਆ ਹੀ ਨਹੀਂ ਜਾ ਰਿਹਾ। ਪਰ ਇਸ ਗੱਲ ਦਾ ਸਭ ਤੋਂ ਵੱਡਾ ਦੁੱਖ ਹੈ ਕਿ ਜਿਹੜੇ ਲੋਕ ਜਗਾ, ਜਿਹੜੇ ਕੌਮ ਨੂੰ ਜਗਾਉਂਦੇ ਰਹੇ, ਜਿਨ੍ਹਾਂ ਨੇ ਕੌਮ ਨੂੰ ਜਗਾਇਆ, ਪਰ ਉਹਨਾਂ ਲੋਕਾਂ ਦੀ ਗੱਲ ਨੂੰ ਉਦੋਂ ਸੁਣਿਆ ਨਹੀਂ ਗਿਆ। ਉਹਨਾਂ ਲੋਕਾਂ ਦਾ ਜਿਹੜਾ ਹੈ ਨਾਮ ਆਦਰ ਨਾਲ ਲਿਆ ਜਾਂਦਾ, ਸੰਸਾਰ ਤੋਂ ਚਲੇ ਗਏ। ਜਿਹੜੇ ਉਦੋਂ ਗ੍ਰੰਥ ਪੰਥ ਦੀਆਂ ਗੱਲਾਂ ਕਰਦੇ ਸੀ, ਉਹ ਲੋਕ ਅੱਜ ਵਿਕ ਕੇ ਉਹਨਾਂ ਲੋਕਾਂ ਦੀਆਂ ਨਫ਼ਰਤ ਕਰਦੇ ਹੈ। ਚਲੋ ਮੈਂ ਬੇਨਤੀ ਕਰਕੇ ਧਿਆਨ ਦਿਵਾਵਾਂ, ਧਰਤੀ ਭਸਮ ਹੋਣ, ਧਰਤੀ ਤਾਂ ਭਸਮ ਹੋਏਗੀ, ਇੱਕ ਵਾਰ ਦੁਨੀਆ ਦਾ ਖਾਤਮਾ ਜ਼ਰੂਰ ਹੋਏਗਾ, ਪਰ ਕਹਿੰਦੇ ਨੇ ਉਸ ਤੋਂ ਪਹਿਲਾਂ ਕੀ ਹੋਣਾ, ਸੰਕੇਤ ਮਿਲਣਗੇ, ਅਲੱਗ-ਅਲੱਗ ਤਰ੍ਹਾਂ ਦੇ ਸੰਕੇਤ ਮਿਲਣਗੇ ਸਾਨੂੰ। ਉਹ ਸੰਕੇਤ ਜਿਹੜੇ ਨੇ ਸਮਝਣੇ ਪੈਣਗੇ, ਉਹ ਸੰਕੇਤ ਅਲੱਗ-ਅਲੱਗ ਤਰ੍ਹਾਂ ਦੇ ਹੋਣਗੇ, ਉਹ ਸੰਕੇਤ ਸਾਨੂੰ ਪੈਣਗੇ। ਦੁਨੀਆ ਦੇ ਉੱਤੇ ਜਿਹੜੇ ਕੁਝ ਲੋਕ ਨੇ ਉਹ ਧਰਮ ਦੇ ਨਾਮ ਤੇ ਲੋਕ ਠੱਗੀਆਂ ਮਾਰਨਗੇ। ਸਤਿਗੁਰ ਕਹਿੰਦੇ ਧਰਮ ਦੇ ਨਾਂ ਤੇ ਠੱਗੀਆਂ ਹੋਣਗੀਆਂ, ਪੂਰਾ ਕਲਯੁਗ ਵਾਪਰੇਗਾ। ਬੱਚੇ ਜਿਹੜੇ ਨੇ ਉਹ ਕਹਿਣਿਆਂ ਤੋਂ ਬਾਹਰ ਹੋ ਜਾਣਗੇ, ਕੋਈ ਕਿਸੇ ਦੀ ਗੱਲ ਨਹੀਂ ਮੰਨੇਗਾ, ਕੋਈ ਧਰਮ ਦਾ ਜਿਹੜਾ ਹੈ ਰਾਖਾ ਰਹੇਗਾ, ਸਾਰੇ ਲੋਕ ਆਪਣੀ ਆਪਣੀ ਚਲਾਉਣਗੇ, ਰਿਸ਼ਤਿਆਂ ਦੇ ਵਿੱਚ ਫਿੱਕ ਪੈ ਜਾਏਗੀ, ਘਰ-ਬਾਰ ਸਭ ਕੁਝ ਜਿਹੜੇ ਨੇ ਵੰਡੇ ਜਾਣਗੇ। ਤੇ ਉਹ ਅੱਜ ਆਪਾਂ ਸਾਰਾ ਕੁਝ ਹੀ ਵੇਖ ਰਹੇ ਹਾਂ। ਮੈਨੂੰ ਅੱਜ ਇੱਕ ਬਜ਼ੁਰਗ ਮਿਲਿਆ ਸੀ, ਜਿਸ ਬਜ਼ੁਰਗ ਨੇ ਦੱਸਿਆ ਕਿ ਪਹਿਲਾਂ ਸਾਡੇ ਵੇਲਿਆਂ ਦੇ ਅਸੀਂ ਘਰ-ਬਾਰ ਵੇਖੇ, ਉਹ ਘਰ-ਬਾਰ ਕਹਿੰਦੇ ਇੰਨੇ ਸਾਂਝੇ ਬਾਰ ਸੀ, ਕਹਿੰਦੇ ਬਾਰਾਂ ਬਾਰਾਂ ਪਰਿਵਾਰ ਇੱਕੋ ਚੁੱਲ੍ਹੇ ਤੇ ਰੋਟੀ ਖਾਂਦੇ ਸੀ।
ਵਿੱਚ ਜੋ ਕਹਿੰਦੇ
ਹੈਰਾਨਗੀ, ਅੱਜ ਦੋ ਪਰਿਵਾਰ ਮਿਲ ਕੇ ਨਹੀਂ ਰਹਿੰਦੇ, ਪਰ ਉਦੋਂ ਬਾਰਾਂ ਕਹਿੰਦੇ ਇੰਨੇ ਇੰਨੇ ਪਰਿਵਾਰ ਇੰਨੇ ਜੀਅ ਹੁੰਦੇ ਸੀ, ਕਹਿੰਦੇ ਤੀਹ ਤੀਹ ਜੀਅ ਇੱਕ ਜੀਅ ਦੇ ਇੱਕ ਪਰਿਵਾਰਕ ਮੈਂਬਰ ਹੁੰਦੇ ਸੀ, ਤੀਹ ਤੀਹ ਇੱਕ ਪਰਿਵਾਰ ਦੇ ਮੈਂਬਰ ਸੀ, ਇੱਕੋ ਚੁੱਲ੍ਹੇ ਤੇ ਰੋਟੀ ਪੱਕਦੀ ਸੀ, ਕਦੇ ਗੱਲ ਹੀ ਨਹੀਂ ਸੀ ਹੋਈ ਵੀ ਤੇਰਾ ਮੇਰਾ, ਸਾਰਾ ਕੁਝ ਸਾਂਝਾ ਹੀ ਹੁੰਦਾ ਸੀ।
ਖਾਣ ਪੀਣ ਦੀਆਂ ਵਸਤੂਆਂ ਪਿੱਛੇ ਕੋਈ ਲੜਦਾ ਨਹੀਂ ਹੁੰਦਾ, ਪਰ ਅੱਜ ਤੇ ਈਰਖੇਬਾਜ਼ੀ ਹੋ ਜਾਂਦੀ। ਚਲੋ ਸਮਾਂ ਬਦਲ ਗਿਆ, ਜ਼ਮਾਨੇ ਬਦਲ ਗਏ। ਉਦੋਂ ਘਰ ਕੱਚੇ ਸੀ, ਲੋਕਾਂ ਦੇ ਵਿਸ਼ਵਾਸ ਪੱਕੇ ਸੀ, ਅੱਜ ਘਰ ਪੱਕੇ ਹੋ ਗਏ ਤੇ ਅਸੀਂ ਕੱਚੇ ਹੋ ਗਏ। ਬਹੁਤ ਫਰਕ ਤੇ ਇੱਥੇ ਹੀ ਕੋਈ ਆ ਨਾ।
ਧਰਤੀ ਭਸਮ ਹੋਣ, ਇਹ ਦੁਨੀਆ, ਇਹ ਲੁਕਾਈ ਖਤਮ ਹੋਣ ਤੋਂ ਪਹਿਲਾਂ ਸਾਨੂੰ ਸੰਕੇਤ ਮਿਲਣਗੇ। ਉਹ ਸੰਕੇਤ ਕਿਹੜੇ ਨੇ? ਰਿਸ਼ਤਿਆਂ ਵਿੱਚ ਪਿਆਰ ਨਹੀਂ, ਮੁਹੱਬਤ ਨਹੀਂ ਰਹੇਗੀ, ਲੋਕ ਆਪੋ ਆਪਣੇ ਫਾਇਦੇ ਨੂੰ ਭੱਜਣਗੇ, ਗ੍ਰੰਥ ਦੀ ਗੱਲ ਕਰਨ ਵਾਲੇ ਬਹੁਤ ਹੋਣ, ਪਹਿਰਾ ਦੇਣ ਵਾਲੇ ਬਹੁਤ ਘੱਟ ਹੋਣਗੇ। ਕਹਿੰਦੇ ਗੁਰੂ ਨੂੰ ਵੀ ਇਹ ਲੋਕ ਟਿੱਚ ਕਰਕੇ ਜਾਣਨਗੇ, ਗੁਰੂ ਦੀਆਂ ਬੇਅਦਬੀਆਂ ਹੋਣਗੀਆਂ ਤੇ ਅੱਜ ਗੁਰੂ ਦੀਆਂ ਬੇਅਦਬੀਆਂ ਵੀ ਹੋ ਰਹੀਆਂ ਨੇ। ਗੁਰੂ ਦਾ ਡਰ, ਅਦਬ, ਭੈ ਵੀ ਨਹੀਂ। ਜੇ ਕਿਸੇ ਨੂੰ ਕਹਿ ਦਈਏ ਵੀ ਭਾਈ ਸਾਹਿਬ ਜੀ ਦਰਬਾਰ ਸਾਹਿਬ ਦੇ ਵਿੱਚ ਸਲੀਕੇ ਨਾਲ, ਉਹ ਕਹੂਗਾ ਤੂੰ ਕੌਣ ਹੁੰਦਾ ਮੈਨੂੰ ਕਹਿਣ ਵਾਲਾ, ਪਤਾ ਨਹੀਂ ਕੀ ਕੀ ਅੱਗੋਂ ਸੁਣਾ ਕੇ ਜਾਂਦਾ ਅਗਲਾ। ਮੈਨੂੰ ਇਹ ਪਤਾ ਮਰਜ਼ਾਦਾ ਦਾ, ਮੈਂ ਸਭ ਕੁਝ ਜਾਣਦਾ, ਮੈਨੂੰ ਸਾਰਾ ਕੁਝ ਪਤਾ ਹੈ, ਤੁਹਾਨੂੰ ਕੀ ਲੱਗ ਤੋਂ ਪਤਾ ਹੈ। ਬੜੇ ਬੜੇ ਕੁਝ ਲੋਕ ਬੋਲਦੇ ਆ ਜੀ, ਬੜਾ ਕੁਝ ਕਹਿ ਦਿੰਦੇ ਆ, ਪਰ ਸਾਧ ਸੰਗਤ ਇਹ ਗੱਲ ਯਾਦ ਰੱਖਿਓ,
ਉਹਨਾਂ ਲੋਕਾਂ ਨੂੰ ਸਮਝ ਨਹੀਂ, ਉਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਹੋਈ ਕੀ ਜਾ ਰਿਹਾ। ਇਹ ਅਸਲ ਦੇ ਵਿੱਚ ਸੰਕੇਤ ਨੇ ਕਿ ਦੁਨੀਆ ਜਿਹੜੀ ਹੈ ਉਹ ਖਤਮ ਹੋਣ ਵਾਲੀ ਹੈ, ਕਿ ਆਖਰ ਇੱਥੇ ਬਚੇਗਾ ਕੌਣ? ਸਤਿਗੁਰੂ ਜਿਹੜੇ ਪੂਰਨ ਬ੍ਰਹਮ ਨੇ ਉਹ ਕਹਿੰਦੇ ਜਿਹੜਾ ਪਰਮਾਤਮਾ ਦੇ ਨਾਲ ਜੁੜਿਆ ਰਹੇਗਾ, ਜਿਹੜਾ ਸਤਿਗੁਰੂ ਦੇ ਬਚਨਾਂ ਤੇ ਚੱਲੇਗਾ, ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਿਰ ਭਾਰ। ਕਹਿੰਦੇ ਜਿਹੜਾ ਪਰਮਾਤਮਾ ਨਾਲ ਜੁੜਿਆ ਰਹੇਗਾ ਉਹੀ ਬਚੇਗਾ, ਜਿਨ੍ਹਾਂ ਸਿਰ ਵਿਕਾਰਾਂ ਦੇ ਭਾਰ ਹੋ ਜਾਣਗੇ ਕਹਿੰਦੇ ਉਹ ਡੁੱਬ ਜਾਣਗੇ, ਉਹਨਾਂ ਨੂੰ ਕਿਸੇ ਨੇ ਨਹੀਂ ਬਚਾਉਣਾ, ਉਹਨਾਂ ਨੂੰ ਤੇ ਪਰਮਾਤਮਾ ਨੇ ਵੀ ਨਹੀਂ ਬਚਾਉਣਾ, ਉਹਨਾਂ ਦਾ ਜਿਹੜਾ ਹੈ ਮਰਨਾ ਨਿਸ਼ਚਿਤ ਹੈ, ਉਹ ਸੰਸਾਰ ਤੋਂ ਖਤਮ ਹੋ ਜਾਣਗੇ। ਇਸ ਕਰਕੇ ਧਰਤੀ ਭਸਮ ਹੋਣ ਤੋਂ ਪਹਿਲਾਂ ਜਾਂ ਸੰਸਾਰ ਖਤਮ ਹੋਣ ਤੋਂ ਪਹਿਲਾਂ, ਇਹ ਦੁਨੀਆ ਖਤਮ ਹੋਣ ਤੋਂ ਪਹਿਲਾਂ ਇੱਦਾਂ ਦੇ ਸੰਕੇਤ ਨੇ। ਸੋ ਇਹਨਾਂ ਸੰਕੇਤਾਂ ਨੂੰ ਸਮਝਣ ਦਾ ਯਤਨ ਕਰੀਏ ਸਾਧ ਸੰਗਤ, ਹਲੇ ਵੀ ਵੇਲਾ ਹੈ, ਗੁਰੂ ਨਾਲ ਜੁੜੀਏ, ਸਤਿਗੁਰੂ ਨਾਲ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੀਏ, ਪਾਤਸ਼ਾਹ ਨਾਲ ਜੁੜੀਏ ਤੇ ਸਤਿਗੁਰੂ ਜੀ ਆਪ ਹੀ ਕਿਰਪਾ ਕਰ ਦੇਣਗੇ, ਸਾਨੂੰ ਨਾਲ ਜੋੜ ਲੈਣਗੇ। ਇੱਕ ਵਾਰ ਸੱਚੇ ਮਨੋਂ ਅਰਦਾਸ ਕਰੀਏ ਤੇ ਸਾਡਾ ਵੀ ਬਚਾਅ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ।